96 ਜਦੋਂ ਮੈਂ ਚਾਰਜ ਲਿਆ, ਬੈਂਕ 'ਚ 200 ਕਰੋੜ ਰੁਪਏ ਦਾ ਘਾਟਾ ਸੀ ਔਰ 6 ਮਹੀਨੇ 'ਚ ਇਸ ਸਟਾਫ ਦੀ ਕੋਆਪਰੇਸ਼ਨ ਦੇ ਨਾਲ ਬੈਂਕ ਨੇ 6 ਮਹੀਨੇ 'ਚ ਪ੍ਰੋਫਿਟ ਸ਼ੁਰੂ ਕਰਤਾ। ਬੈਂਕਿੰਗ ਦੀ ਰਿਕਰੂਟਮੈਂਟ ਪਹਿਲੇ ਤਾਂ ਪ੍ਰਾਈਵੇਟ ਸੈਕਟਰ 'ਚ ਸੀ ਤੇ ਹੋਰ ਤਰੀਕਾ ਸੀ, ਹੁਣ ਜਿਹੜਾ ਉਹ ਕੰਪੀਟੀਸ਼ਨ ਦੇ ਥਰੂ ਆਉਂਦਾ। ਪ੍ਰੈਜ਼ੈਂਟ ਮੈਨੇਜਮੈਂਟ ਕੋਸ਼ਿਸ਼ ਕਰੇਗੀ ਕਿ ਜ਼ਿਆਦਾ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੂੰ ਚਾਂਸ ਦਿੱਤਾ ਜਾਏ।
ਚੈਂਬਰ ਆਫ ਕਮਰਸ ਵੱਲੋਂ ਜਿਹੜਾ ਅੱਜ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਜਿਹੜਾ ਸਨਮਾਨ ਕੀਤਾ ਜਾ ਰਿਹਾ, ਜਿਨ੍ਹਾਂ ਨੇ ਆਪਣੇ ਆਪਣੇ ਪੱਧਰ ਤੇ ਜਿਹੜਾ ਮੱਲਾਂ ਮਾਰੀਆਂ ਨੇ। ਜੇਕਰ ਉਹਨਾਂ ਸਿੱਖ ਚਿਹਰਿਆਂ ਦੀ ਗੱਲ ਕੀਤੀ ਜਾਵੇ, ਕਿਉਂਕਿ ਸਿੱਖ ਚਿਹਰੇ ਨੇ ਜਿਨ੍ਹਾਂ ਦਾ ਜਿਹੜਾ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ। ਜੇਕਰ ਬੈਂਕ ਦੇ ਖੇਤਰ ਦੀ ਗੱਲ ਕੀਤੀ ਜਾਵੇ, ਬਿਜ਼ਨਸ ਦੇ ਖੇਤਰ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਅਨੇਕਾਂ ਖੇਤਰਾਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਨੇ ਆਪਣੇ ਆਪਣੇ ਪੱਧਰ ਜਿਹੜੀਆਂ ਮੱਲਾਂ ਨੇ ਉਹ ਅੱਜ ਮਾਰੀਆਂ ਨੇ। ਦਿੱਲੀ ਦੇ ਵਿੱਚ ਸਮਾਗਮ ਰੱਖਿਆ ਗਿਆ, ਸੰਸਥਾ ਜਿਹੜੀਆਂ ਨੇ ਸਨਮਾਨ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਜ਼ਿਕਰ ਕਰਾਂਗੇ। ਸਾਡੇ ਨਾਲ ਖਾਸ ਤੌਰ ਤੇ ਲੰਬੇ ਸਮਾਂ ਤੋਂ ਜਿਹੜੇ ਨੇ ਬੈਂਕ ਦੇ ਵਿੱਚ ਜਿਹੜੀ ਹੈ ਜੋਬ ਕੀਤੀ ਹੈ, ਸਿੱਖ ਚਿਹਰਾ ਨੇ SS Kohli, ਯਾਨੀ ਕਿ ਕੋਹਲੀ ਜੀ, ਲੰਬੇ ਸਮੇਂ ਤੋਂ ਜਿਹੜਾ ਸੇਵਾ ਦੇ ਕਾਰਜ ਕਰ ਰਹੇ ਨੇ ਬੈਂਕਾਂ ਦੇ ਖੇਤਰ ਦੇ ਵਿੱਚ, ਕਿਉਂਕਿ ਉਹ ਸਮਾਂ ਸੀ ਜਦੋਂ ਬੈਂਕਾਂ ਦੇ ਖੇਤਰ ਵਿੱਚ ਸਰਦਾਰ ਨੂੰ ਜਦੋਂ ਜੋਬ ਮਿਲਦੀ ਸੀ ਤਾਂ ਇੱਕ ਵੱਖਰੀ ਜਿਹੜਾ ਅੰਦਾਜ਼ ਨਾਲ ਦੇਖਿਆ ਜਾਂਦਾ ਸੀ, ਵੱਖਰੀ ਜਿਹੜੀ ਚੜ੍ਹਾਈ ਹੁੰਦੀ ਸੀ। ਸੋ ਅਸੀਂ ਗੱਲਬਾਤ ਕਰਦੇ ਹਾਂ, ਉਹ ਸਮਾਂ ਸੀ ਜਦੋਂ ਤੁਸੀਂ ਬੈਂਕ ਦੇ ਵਿੱਚ ਜੋਬ ਕਰਦੇ ਸੀ ਤਾਂ ਸਰਦਾਰ ਚਿਹਰੇ ਨੂੰ ਦੇਖ ਕੇ ਲੋਕ ਬੜੇ ਖੁਸ਼ ਹੁੰਦੇ ਸੀ, ਕਿਉਂਕਿ ਸਰਦਾਰਾਂ ਨੂੰ ਬਹੁਤ ਜਿਹੜਾ ਅਹਿਮੀਅਤ ਦਿੱਤੀ ਜਾਂਦੀ ਸੀ, ਪਰ ਬੇਸ਼ੱਕ ਅੱਜ ਵੀ ਦਿੱਤੀ ਜਾ ਰਹੀ ਹੈ। ਕਿਸ ਤਰ੍ਹਾਂ ਸਮਾਂ ਬਤੀਤ ਕੀਤਾ, ਸਭ ਤੋਂ ਪਹਿਲਾਂ ਉਹ ਜ਼ਿਕਰ ਕਰੋ।
ਮੈਂ Punjab ਸਿੰਧ ਬੈਂਕ 1970 'ਚ ਜੁਆਇਨ ਕੀਤਾ। ਡਾਕਟਰ ਇੰਦਰਜੀਤ ਸਿੰਘ ਉਸ ਵੇਲੇ ਚੇਅਰਮੈਨ ਮੈਨੇਜਿੰਗ ਡਾਇਰੈਕਟਰ ਸਨ।
ਜੀ।
ਉਹਨਾਂ ਦਾ ਜਿਹੜਾ ਸਟਾਈਲ ਸੀ, ਪ੍ਰੋਫੈਸ਼ਨਲ ਸਟਾਈਲ ਸੀ, ਤੇ ਉਹ ਚਾਹੁੰਦੇ ਸਨ ਕਿ ਸਿੱਖ ਕਮਿਊਨਿਟੀ ਜਿੰਨਾ ਅੱਗੇ ਤੋਂ ਅੱਗੇ ਵੱਧ ਸਕੇ, ਭਾਵੇਂ EMPLOYMENT ਦੇ ਖੇਤਰ 'ਚ ਹੋਵੇ ਜਾਂ ਬਿਜ਼ਨਸ ਦੇ ਖੇਤਰ 'ਚ ਹੋਵੇ। ਤੇ ਲਗਭਗ ਉਸ ਟਾਈਮ 10,000 EMPLOYEES ਸਨ, ਤਾਂ ਮੇਰਾ ਖਿਆਲ 90% ਸਿੱਖ EMPLOYEES ਉਸ ਵੇਲੇ ਬੈਂਕ 'ਚ ਕੰਮ ਕਰ ਰਹੇ ਸੀ। ਪਰ ਉਹ ਜੋ ਉਹਨਾਂ ਦੀ ਖਾਸੀਅਤ ਸੀ, ਉਹ ਬੰਦੇ ਦੀ ਕੁਆਲੀਫਿਕੇਸ਼ਨ ਤੇ ਮੈਰਿਟ ਦੇਖ ਕੇ ਹੀ EMPLOYMENT ਦਿੰਦੇ ਸਨ, ਇਹ ਨਹੀਂ ਕਿ ਜਿਹੜਾ ਹੈ ਉਹਨੂੰ ਨੌਕਰੀ ਦੇ ਦਿਓ। ਔਰ ਇਹ ਬੈਂਕ ਦਾ ਇਤਿਹਾਸ ਹੈ, ਇਸ ਬੈਂਕ ਨੇ ਲਗਭਗ 8 ਚੇਅਰਮੈਨ ਤੇ 20 ED ਇਸ ਬੈਂਕ ਨੇ ਜਿਨ੍ਹਾਂ ਨੇ ਕੰਮ ਕੀਤਾ ਉਹ ਬਣੇ ਬੈਂਕ ਖੇਤਰ ਵਿੱਚ। ਤੇ ਬੈਂਕ 1969 ਤੋਂ ਲੈ ਕੇ ਤੇ 1975 'ਚ ਰਿਕਾਰਡ ਹੈ ਕਿ ਬੈਂਕ ਦੀ ਗਰੋਥ ਹਰ ਮਾਮਲੇ ਦੇ ਵਿੱਚ ਹਾਈਐਸਟ ਸੀ ਇਨ ਦਾ ਵਰਲਡ। ਤੇ ਬੈਂਕ ਨੇ ਉਸ ਵੇਲੇ ਦੋ ਤਿੰਨ ਕੰਮ ਸ਼ੁਰੂ ਕੀਤੇ। ਐਗਰੀਕਲਚਰ 'ਤੇ ਕਾਫੀ ਧਿਆਨ ਸੀ, ਐਗਰੀਕਲਚਰ ਖੇਤਰ ਨੂੰ ਤੇ ਟਰਾਂਸਪੋਰਟ ਦੇ ਖੇਤਰ ਨੂੰ ਕਾਫੀ ਕਰਜ਼ੇ ਦਿੱਤੇ ਗਏ। ਔਰ ਬੈਂਕ ਇਸ 1980 ਵਿੱਚ ਜਾ ਕੇ ਨੈਸ਼ਨਲਾਈਜ਼ ਹੋਇਆ ਔਰ ਉਸ ਤੋਂ ਬਾਅਦ ਬੈਂਕ ਚੜ੍ਹਦੀ ਕਲਾ ਚਲਾ, ਕਾਫੀ ਅਪਸ ਐਂਡ ਡਾਊਨ ਵੀ ਆਏ। ਪਰ 1996, 1995 ਜਦੋਂ ਮੈਂ ਚਾਰਜ ਲਿਆ, 1996 ਜਦੋਂ ਮੈਂ ਚਾਰਜ ਲਿਆ, ਬੈਂਕ 'ਚ 200 ਕਰੋੜ ਰੁਪਏ ਦਾ ਘਾਟਾ ਸੀ। ਪਰ 6 ਮਹੀਨੇ 'ਚ ਇਸ ਸਟਾਫ ਦੀ ਕੋਆਪਰੇਸ਼ਨ ਦੇ ਨਾਲ ਬੈਂਕ ਨੇ 6 ਮਹੀਨੇ 'ਚ ਪ੍ਰੋਫਿਟ ਸ਼ੁਰੂ ਕਰਤਾ। ਉਸ ਤੋਂ ਬਾਅਦ ਬੈਂਕ ਲਗਾਤਾਰ ਪ੍ਰੋਫਿਟ ਹੀ ਮੇਰੇ ਖਿਆਲ ਦਿਖਾਉਂਦਾ ਰਿਹਾ, ਸ਼ਾਇਦ ਇੱਕ ਅੱਧ ਸਾਲ ਛੋੜ ਕੇ।
ਤੇ ਬੈਂਕ ਹੁਣ ਲਿਸਟਡ ਵੀ ਹੈ ਔਰ ਮੇਰਾ ਖਿਆਲ ਹੈ ਕਿ ਬੈਂਕ ਅੱਗੇ ਵੀ ਆਪਣੇ ਇਸ ਤਰ੍ਹਾਂ ਹੀ ਪ੍ਰੋਗਰੈਸ ਕਰਦਾ ਰਹੇਗਾ।
ਸਿੱਖ ਚਿਹਰਿਆਂ ਦੀ ਗੱਲ ਕੀਤੀ ਜਾਵੇ, ਕਿਉਂਕਿ Punjab ਐਂਡ ਸਿੰਧ ਬੈਂਕ ਜਿਹੜਾ ਹੈ ਉਹ ਕਹਿੰਦਾ ਜੀ ਸਿੱਖਾਂ ਦਾ ਬੈਂਕ ਹੈ। ਇਹ ਅਕਸਰ ਹੀ ਕਿਹਾ ਜਾਂਦਾ ਸੀ ਵੀ ਸਿੱਖਾਂ ਦਾ ਬੈਂਕ ਹੈ। ਬੇਸ਼ੱਕ ਹੁਣ ਦੀ ਗੱਲ ਕੀਤੀ ਜਾਵੇ, ਸਿੱਖ ਚਿਹਰੇ ਨੇ ਬਹੁਤ ਘੱਟ ਨਜ਼ਰ ਆ ਰਹੇ ਨੇ। ਕਿ ਕਮੀ ਕਿੱਥੇ ਹੈ? ਕਿ ਸਿੱਖ ਚਿਹਰੇ ਜੋਬ ਨਹੀਂ ਕਰ ਰਹੇ, ਜਾਂ ਫਿਰ ਸਿੱਖ ਚਿਹਰਿਆਂ ਨੂੰ ਜੋਬ ਨਹੀਂ ਦਿੱਤੀ ਜਾ ਰਹੀ, ਜਾਂ ਫਿਰ ਬੈਂਕ ਜਿਹੜਾ ਮੋਡਰਨਾਈਜ਼ ਹੋ ਗਿਆ ਵੀ?
ਉਹ ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ ਤੇ ਬੈਂਕਿੰਗ ਦੀ ਰਿਕਰੂਟਮੈਂਟ ਪਹਿਲੇ ਤਾਂ ਪ੍ਰਾਈਵੇਟ ਸੈਕਟਰ 'ਚ ਸੀ ਤੇ ਹੋਰ ਤਰੀਕਾ ਸੀ, ਹੁਣ ਜਿਹੜਾ ਉਹ ਕੰਪੀਟੀਸ਼ਨ ਦੇ ਥਰੂ ਆਉਂਦਾ ਤੇ ਕੰਪੀਟੀਸ਼ਨ 'ਚ ਸ਼ਾਇਦ ਸਿੱਖ ਬੱਚੇ ਜਾਂ ਤਾਂ ਜ਼ਿਆਦਾ ਪਾਰਟੀਸਪੇਟ ਨਹੀਂ ਕਰ ਰਹੇ ਜਾਂ ਉਹ ਉਸ ਮੁਕਾਮ ਤੱਕ ਨਹੀਂ ਪਹੁੰਚਦੇ ਕਿ ਉਹਨਾਂ ਨੂੰ ਨੌਕਰੀ ਦੇ ਸਕੇ। ਪਰ ਮੇਰਾ ਖਿਆਲ ਫਿਰ ਵੀ ਜਿਸ ਤਰ੍ਹਾਂ ਇੱਕ ਕੰਮ ਸ਼ੁਰੂ ਕੀਤਾ ਸੀ ਹਾਕੀ ਟੀਮ ਦੇ ਵਿੱਚ, ਹਾਕੀ ਦੇ ਵਿੱਚ ਤਕਰੀਬਨ 64 ਪਲੇਅਰ ਸੀ ਹਾਕੀ 'ਚ, 64 ਤੋਂ ਲੈ ਕੇ ਹੁਣ ਮੈਂ ਕਿਹਾ 70 72 ਹੋਣਗੇ ਜਿਹੜੇ Punjab ਸਿੰਧ ਬੈਂਕ ਦੇ ਵਿੱਚ ਜਿਨ੍ਹਾਂ ਨੇ ਨੌਕਰੀ ਪਾਈ, ਉਹ ਲਗਭਗ ਮੋਸਟਲੀ ਉਹ ਸਰਦਾਰ ਹੀ ਸਨ। ਪਰ ਇਹ ਹੈ ਕਿ ਮਤਲਬ ਇਹ ਜ਼ਰੂਰ ਚਾਹੀਦਾ ਹੈ ਕਿਉਂਕਿ ਬੈਂਕ ਦੀ ਜੋ ਇਤਿਹਾਸ ਹੈ, ਜੋ ਉਹ ਸਿੱਖ ਕਮਿਊਨਿਟੀ ਨੂੰ ਜ਼ਰੂਰ ਜ਼ਿਆਦਾ ਚਾਂਸ ਮਿਲਣਾ ਚਾਹੀਦਾ। ਔਰ ਮੈਂ ਕਿਹਾ ਪ੍ਰੈਜ਼ੈਂਟ ਮੈਨੇਜਮੈਂਟ ਨੂੰ ਚਾਹੀਦਾ ਕਿ ਕੋਈ ਨਾ ਕੋਈ ਰਸਤਾ ਕੱਢਣ, ਭਾਵੇਂ ਸਪੈਸ਼ਲਿਸਟ ਕੈਡਰ ਦੇ ਵਿੱਚ ਜਾਂ ਹੋਰ ਖੇਤਰ ਦੇ ਵਿੱਚ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਉਹਦੇ 'ਚ ਪਾਰਟੀਸਪੇਟ ਕਰ ਸਕੇ। ਬੈਂਕ ਹੀ ਪੰਜਾਬ ਦਾ ਤੇ ਪੰਜਾਬ 'ਚ ਸਾਡੀ ਆਬਾਦੀ ਸਿੱਖਾਂ ਦੀ ਤਾਂ ਕਾਫੀ ਹੈ, ਇਸ ਕਰਕੇ ਇਹ ਜ਼ਰੂਰਤ ਹੈ ਕਿਉਂਕਿ ਜਦੋਂ ਸਰ ਇੰਦਰਜੀਤ ਸਿੰਘ ਨੇ 10,000 ਬੰਦਿਆਂ ਨੂੰ ਨੌਕਰੀ ਦਿੱਤੀ, ਉਹ 10,000 ਬੰਦਿਆਂ ਨਾਲ 10,000 ਪਰਿਵਾਰ ਨਹੀਂ, ਮੇਰਾ ਖਿਆਲ ਲੱਖ ਤੋਂ 1.5 2 ਲੱਖ ਪਰਿਵਾਰ ਪਲਦੇ ਸਨ।
ਹਾਂ, ਕਾਫੀ ਹੈ।
ਉਹ ਫਿਰ ਕੰਮ ਘਟ ਗਿਆ, ਕੁਝ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਬਣੇ, ਇੰਡਸਟਰੀ ਉੱਥੋਂ ਸ਼ਿਫਟ ਹੋ ਗਈ।
ਬਿਲਕੁਲ।
ਤੇ ਪਰ ਮੇਰੇ ਖਿਆਲ ਜਿਹੜੀ ਪ੍ਰੈਜ਼ੈਂਟ ਮੈਨੇਜਮੈਂਟ ਕੋਸ਼ਿਸ਼ ਕਰੇਗੀ ਕਿ ਜ਼ਿਆਦਾ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੂੰ ਚਾਂਸ ਦਿੱਤਾ ਜਾਏ ਤੇ ਉਹ ਅੱਗੇ ਵੱਧ ਸਕਣ।
ਠੀਕ ਹੈ। ਅੱਜ ਜਿਹੜਾ WSCC ਵੱਲੋਂ, ਸੰਸਥਾ ਵੱਲੋਂ ਤੁਹਾਨੂੰ ਜਿਹੜਾ ਵਿਸ਼ੇਸ਼ ਤੌਰ ਤੇ ਅਵਾਰਡ ਦਿੱਤਾ ਜਾ ਰਿਹਾ ਹੈ ਇੱਕ ਸਿੱਖ ਚਿਹਰੇ ਹੋਣ ਦੇ ਨਾਤੇ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ? ਕਦੇ ਹੋਰ ਕਿਸੇ ਤੋਂ ਅਵਾਰਡ ਮਿਲਿਆ ਸਿੱਖ ਚਿਹਰੇ ਦੇ ਨਾਤੇ ਹੋਣ ਤੇ? ਕਿਉਂਕਿ ਬਹੁਤ ਸੰਸਥਾਵਾਂ ਸਨਮਾਨ ਕਰਵਾਉਂਦੀਆਂ ਨੇ, ਅੱਜ ਉਹਨਾਂ ਚਿਹਰਿਆਂ ਨੂੰ ਸਨਮਾਨ ਕੀਤਾ ਜਾ ਰਿਹਾ ਜਿਹੜੇ ਵਾਕਈ ਸਿੱਖ ਨੇ, ਜਿਨ੍ਹਾਂ ਨੇ ਕੁਝ ਕੀਤਾ, ਚੰਗਾ ਨਾਮ ਕਮਾਇਆ।
ਦੇਖੋ ਜੀ, ਹਮੇਸ਼ਾ ਅਵਾਰਡ ਦੇ ਨਾਲ ਤੇ ਉਹਦੀ ਰੈਕਗਨੀਸ਼ਨ ਤਾਂ ਹਮੇਸ਼ਾ ਇੰਪੋਰਟੈਂਟ ਹੀ ਹੁੰਦੀ ਹੈ, ਬੰਦਾ ਮੋਟੀਵੇਟ ਹੁੰਦਾ। ਜਿੱਥੋਂ ਮੇਰੀ ਗੱਲ ਹੈ, ਮੈਨੂੰ Banker of the Year award ਮਿਲਿਆ ਫਾਈਨੈਂਸ਼ੀਅਲ ਟਾਈਮ ਲੰਡਨ ਤੋਂ 2000 ਵਿੱਚ। ਹਾਰਵਰਡ ਸਕੂਲ ਦੀ ਸਟੱਡੀ ਹੈ ਜਿੱਥੇ ਉਹਨਾਂ ਨੇ 30 ਐਗਜ਼ੈਕਟਿਵ CEO select ਕੀਤੇ ਜਿਨ੍ਹਾਂ ਨੇ ਇੰਡੀਆ ਦੇ ਵਿੱਚ ਕੰਮ ਕੀਤਾ। ਉਹਨਾਂ 30 ਦੇ ਵਿੱਚ ਵੀ ਮੇਰਾ ਨਾਂ ਸੀ। ਇਹ ਹਾਰਵਰਡ ਸਕੂਲ ਦੀ ਸਟੱਡੀ ਹੈ ਜਿਹਦੇ 30 ਦੇ ਵਿੱਚ ਵੀ ਮੇਰਾ ਨਾਂ ਸੀ। ਔਰ ਬਾਕੀ ਅਵਾਰਡ ਬੜੇ ਕਾਫੀ ਮਿਲੇ ਨੇ ਕਾਰਪੋਰੇਟ ਗਵਰਨੈਂਸ ਦੇ, ਭਾਵੇਂ ਐਗਰੀਕਲਚਰ ਹੋਵੇ, ਭਾਵੇਂ ਸਮਾਲ ਸਕੇਲ ਹੋਵੇ, ਸਭ ਖੇਤਰ 'ਚ ਬਹੁਤ ਅਵਾਰਡ ਮਿਲੇ। ਇੰਡੀਅਨ ਬੈਂਕ ਐਸੋਸੀਏਸ਼ਨ ਦੇ ਵੀ ਚੇਅਰਮੈਨ ਰਹੇ, ਉੱਥੇ ਵੀ ਬੜਾ ਕੰਮ ਕੀਤਾ। ਤੇ ਅੱਜ ਜੋ ਵੀ ਐਜੂਕੇਸ਼ਨਲ ਲੋਨ ਹੈ ਜਾਂ ਜੋ ਕੋਰ ਬੈਂਕਿੰਗ ਸੋਲੂਸ਼ਨ ਹੈ ਜਾਂ ਤੁਹਾਡਾ ਐਗਰੀਕਲਚਰ ਹੈ ਔਰ ਜਾਂ ਹੋਰ ਜਿੰਨੀ ਵੀ ਸਭ ਜਗ੍ਹਾ ਤਕਰੀਬਨ 30 ਤੋਂ 30 ਕਮੇਟੀ ਦੇ ਵਿੱਚ ਜਾਂ ਤੇ ਚੇਅਰਮੈਨ ਦੀ ਹੈਸੀਅਤ ਨਾਲ ਜਾਂ ਮੈਂਬਰ ਦੀ ਹੈਸੀਅਤ ਨਾਲ ਪਾਰਟਿਸਿਪੇਟ ਕੀਤਾ ਹਰ ਖੇਤਰ ਵਿੱਚ। ਤੇ ਇੰਡੀਆ ਇਨਫਰਾਸਟ੍ਰਕਚਰ ਕਾਰਪੋਰੇਸ਼ਨ ਖੁੱਲ੍ਹੀ, ਜਿਹੜੀ ਇਨਫਰਾਸਟ੍ਰਕਚਰ ਲੋਨ ਦਿੰਦੀ ਸੀ, ਤੇ ਹਰ ਖੇਤਰ 'ਚ ਕੰਮ ਕੀਤਾ, ਹਰ ਜਗ੍ਹਾ ਰੈਕੋਗਨੀਸ਼ਨ ਮਿਲੀ ਹੈ। ਵਰਲਡ ਚੈਂਬਰ ਆਫ ਕਾਮਰਸ ਨੇ ਵੀ ਸਿੱਖ ਚੈਂਬਰ ਜਿਹੜਾ ਦੇ ਰਿਹਾ recognition, it is important, it gives you a boost to perform, ਮਤਲਬ ਹੋਰ ਅੱਗੇ ਤੋਂ ਅੱਗੇ ਅੱਛਾ ਕੰਮ ਕਰ ਸਕੋ।
Thank you, thank you, thank you. So ਬਿਲਕੁਲ ਇਹ ਸਨ ਵਿਸ਼ੇਸ਼ ਤੌਰ ਤੇ ਸਿੱਖ ਚਿਹਰਾ, ਜਿਨ੍ਹਾਂ ਨੇ ਖਾਸ ਤੌਰ ਤੇ ਬੈਂਕ ਦੇ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਪੱਧਰ ਤੇ ਜਿਹੜੀ ਇਹ ਜਾਣਕਾਰੀ ਹੈ ਸਾਂਝੀ ਕੀਤੀ ਹੈ। ਖਾਸ ਤੌਰ ਤੇ Punjab and Sind Bank, Punjab and Sind Bank ਉਹ ਬੈਂਕ ਸੀ, ਹੁਣ ਹੈ ਵੀ ਹੈ, ਜਿਨ੍ਹਾਂ ਦੇ ਵਿੱਚ ਸਭ ਤੋਂ ਜਿਹੜੇ ਵੱਧ ਚਿਹਰੇ ਜਿਹੜੇ ਨੇ ਉਹ ਸਿੱਖ ਨਜ਼ਰ ਆਉਂਦੇ ਸਨ। ਪਰ ਆਖਰਕਾਰ ਅਜਿਹਾ ਕੀ ਹੋਇਆ ਕਿ ਸਿੱਖ ਚਿਹਰੇ ਜਿਹੜੇ ਨੇ ਕਿਉਂ ਨਹੀਂ ਨਜ਼ਰ ਆ ਰਹੇ, ਕਿ ਬੈਂਕ ਜਿਹੜਾ ਹੈ ਉਹਨਾਂ ਚਿਹਰਿਆਂ ਨੂੰ ਜੋਬ ਨਹੀਂ ਦੇ ਰਿਹਾ ਜਾਂ ਫਿਰ ਸਿੱਖ ਚਿਹਰੇ ਜਿਹੜੇ ਨੇ ਉਹ ਜੋਬ ਨਹੀਂ ਕਰ ਰਹੇ? ਇਹ ਸਾਰੀ ਜਿਹੜੀ ਜਾਣਕਾਰੀ ਹੈ ਉਹ ਅੱਜ Chardikla Time TV ਦੇ ਉੱਪਰ ਜਿਹੜੀ ਹੈ ਸਾਂਝੀ ਕੀਤੀ ਹੈ।